ਪੰਜਾਬ ਸਮੇਤ ਉੱਤਰ ਭਾਰਤ ਵਿੱਚ ਠੰਡ ਅਤੇ ਧੁੰਦ ਦਾ ਕਹਿਰ ਜਾਰੀ ਹੈ, ਜਿਸ ਦੇ ਚਲਦੇ ਸੜਕਾਂ ਤੇ ਵਿਜ਼ੀਬਿਲਟੀ ਘੱਟ ਦਿਖਾਈ ਦੇ ਰਹੀ ਹੈ ਤੇ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਅਜਿਹੇ 'ਚ ਜ਼ਿਆਦਾਤਰ ਕੰਮਕਾਰ ਠੱਪ ਪਏ ਨੇ ਤੇ ਡਾਕਟਰਾਂ ਵੱਲੋਂ ਲੋਕਾਂ ਨੂੰ ਲੋੜ ਹੋਣ ਤੇ ਹੀ ਘਰੋਂ ਨਿਕਲਣ ਦੀ ਸਲਾਹ ਦਿੱਤੀ ਜਾ ਰਹੀ ਹੈ। ਇਸ ਸੰਬੰਧੀ ਜਦ ਪ੍ਰਵਾਸੀ ਕਾਮਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਆਪਣੇ ਸੂਬਿਆਂ ਨੂੰ ਛੱਡ ਕੇ ਉਹਨਾਂ ਵੱਲੋਂ ਪੰਜਾਬ ਦਾ ਰੁਖ ਕੀਤਾ ਜਾਂਦਾ ਹੈ ਤਾਂ ਜੋ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ, ਪਰ ਇਹਨਾਂ ਦਿਨੀਂ ਪੈ ਰਹੀ ਠੰਡ ਤੇ ਧੁੰਦ ਦੀ ਵਜ੍ਹਾ ਨਾਲ ਗ੍ਰਾਹਕ ਨਹੀਂ ਹੈ। ਹਾਲਾਂਕਿ ਠੰਡ ਦੇ ਕਾਰਨ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ ਤੇ ਇਹਨਾਂ ਕਾਮਿਆਂ ਦਾ ਕਹਿਣਾ ਹੈ ਕਿ ਹੱਡ ਚੀਨਵੀ ਠੰਡ ਨੇ ਉਹਨਾਂ ਦਾ ਕੰਮਕਾਰ ਮੰਦਾ ਕਰ ਦਿੱਤਾ ਹੈ।
ਉਹ ਜਿਹੜੀ ਠੰਡ ਪੈ ਰਹੀ ਹੈ, ਕੀ ਫਰਕ ਪੈ ਰਿਹਾ ਉਹਦੇ ਨਾਲ?
ठंड बहुत ज़्यादा पड़ रही साहब, ग्राहक है नहीं, सवेरे से आ जाते हैं, बहुत ज़्यादा ठंड पड़ रही है। हाँ।
ग्राहक का कैसा है?
ग्राहक है नहीं जी, बहुत मंदा चल रहा है इस टाइम, बहुत ही ज़्यादा मंदा चल रहा है, ठंडी बहुत ज़्यादा पड़ रही है। हाँ जी।
ਅਰੇ ਕੀ ਨਾਮ ਤੁਹਾਡਾ?
ਸ਼ਮਸ਼ੇਰ ਸਿੰਘ ਜੀ।
ਕਿੱਥੋਂ ਆ ਰਹੇ ਹੋ?
ਇਹ ਪਠਾਨਕੋਟ ਤੋਂ ਜੀ, ਸੁੰਦਰ ਤੱਕ ਜਾ ਰਹੇ ਹਾਂ ਜੀ।
ਕੀ ਹਾਲਾਤ ਹੈ ਠੰਡ ਦੇ ਤੇ ਧੁੰਦ ਦੇ?
ਜੀ ਠੰਡ ਬਹੁਤ ਹੈ ਜੀ, ਆਉਣ ਜਾਣ 'ਚ ਬਹੁਤ ਦਿੱਕਤ ਹੋ ਰਹੀ ਹੈ ਜੀ, ਕੰਮ ਤੇ ਆਉਣ ਜਾਣ ਹੋਏ ਬਹੁਤ ਮੁਸ਼ਕਲ ਹੋ ਰਹੀ ਹੈ।
ਧੁੰਦ ਕਿੰਨੀ ਕੁ ਹੈ?
ਧੁੰਦ ਬਹੁਤ ਹੈ ਜੀ, ਬੰਦਾ ਨਹੀਂ ਲੱਭ ਰਿਹਾ ਜੀ ਲਾਗੋਂ ਵੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਰਜੁਨ।
ਤੇ ਠੰਡ ਜਿਹੜੀ ਪੈ ਰਹੀ, ਕੀ ਕਹਿਣਾ ਉਹਦੇ ਬਾਰੇ?
ਠੰਡ ਜੀ ਬਹੁਤ ਜ਼ਿਆਦਾ ਪੈਣ ਡਈ ਹੈ, ਬਹੁਤ ਜ਼ਿਆਦਾ। ਦੇਖੋ ਧੁੰਦ ਕਿੰਨੀ ਪੈ ਰਹੀ ਹੈ। ਹਾਂਜੀ।
ਇਹ ਨਾ ਕੋਈ ਫਰਕ ਪਿਆ ਆਉਣ ਜਾਣ ਦੇ ਵਿੱਚ ਤੁਹਾਨੂੰ?
ਬਹੁਤ ਜ਼ਿਆਦਾ, ਮੋਟਰਸਾਈਕਲ ਚਲਾਉਣ 'ਚ ਦਿੱਕਤ ਆਉਂਦੀ ਹੈ ਇੱਦਾਂ।
काम ढीला ही है, ऐसा ही है काम, धुंध में कोई ग्राहक ही नहीं है।
तो कैसे फिर कर रहे हो आजकल?
बस साहब, हो रहा टाइम पास।
ग्राहक कितना पहले के मुकाबले?
कम है साहब, धुंध में निकलते ही नहीं ग्राहक।
ਪੰਜਾਬ ਸਮੇਤ ਉੱਤਰ ਭਾਰਤ ਵਿੱਚ ਠੰਡ ਅਤੇ ਧੁੰਦ ਦਾ ਕਹਿਰ ਜਾਰੀ ਹੈ, ਜਿਸ ਦੇ ਚਲਦੇ ਸੜਕਾਂ ਤੇ ਵਿਜ਼ੀਬਿਲਟੀ ਘੱਟ ਦਿਖਾਈ ਦੇ ਰਹੀ ਹੈ ਤੇ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਅਜਿਹੇ 'ਚ ਜ਼ਿਆਦਾਤਰ ਕੰਮਕਾਰ ਠੱਪ ਪਏ ਨੇ ਤੇ ਡਾਕਟਰਾਂ ਵੱਲੋਂ ਲੋਕਾਂ ਨੂੰ ਲੋੜ ਹੋਣ ਤੇ ਹੀ ਘਰੋਂ ਨਿਕਲਣ ਦੀ ਸਲਾਹ ਦਿੱਤੀ ਜਾ ਰਹੀ ਹੈ। ਇਸ ਸੰਬੰਧੀ ਜਦ ਪ੍ਰਵਾਸੀ ਕਾਮਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਆਪਣੇ ਸੂਬਿਆਂ ਨੂੰ ਛੱਡ ਕੇ ਉਹਨਾਂ ਵੱਲੋਂ ਪੰਜਾਬ ਦਾ ਰੁਖ ਕੀਤਾ ਜਾਂਦਾ ਹੈ ਤਾਂ ਜੋ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ, ਪਰ ਇਹਨਾਂ ਦਿਨੀਂ ਪੈ ਰਹੀ ਠੰਡ ਤੇ ਧੁੰਦ ਦੀ ਵਜ੍ਹਾ ਨਾਲ ਗ੍ਰਾਹਕ ਨਹੀਂ ਹੈ। ਹਾਲਾਂਕਿ ਠੰਡ ਦੇ ਕਾਰਨ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ ਤੇ ਇਹਨਾਂ ਕਾਮਿਆਂ ਦਾ ਕਹਿਣਾ ਹੈ ਕਿ ਹੱਡ ਚੀਨਵੀ ਠੰਡ ਨੇ ਉਹਨਾਂ ਦਾ ਕੰਮਕਾਰ ਮੰਦਾ ਕਰ ਦਿੱਤਾ ਹੈ।
ਉਹ ਜਿਹੜੀ ਠੰਡ ਪੈ ਰਹੀ ਹੈ, ਕੀ ਫਰਕ ਪੈ ਰਿਹਾ ਉਹਦੇ ਨਾਲ?
ठंड बहुत ज़्यादा पड़ रही साहब, ग्राहक है नहीं, सवेरे से आ जाते हैं, बहुत ज़्यादा ठंड पड़ रही है। हाँ।
ग्राहक का कैसा है?
ग्राहक है नहीं जी, बहुत मंदा चल रहा है इस टाइम, बहुत ही ज़्यादा मंदा चल रहा है, ठंडी बहुत ज़्यादा पड़ रही है। हाँ जी।
ਅਰੇ ਕੀ ਨਾਮ ਤੁਹਾਡਾ?
ਸ਼ਮਸ਼ੇਰ ਸਿੰਘ ਜੀ।
ਕਿੱਥੋਂ ਆ ਰਹੇ ਹੋ?
ਇਹ ਪਠਾਨਕੋਟ ਤੋਂ ਜੀ, ਸੁੰਦਰ ਤੱਕ ਜਾ ਰਹੇ ਹਾਂ ਜੀ।
ਕੀ ਹਾਲਾਤ ਹੈ ਠੰਡ ਦੇ ਤੇ ਧੁੰਦ ਦੇ?
ਜੀ ਠੰਡ ਬਹੁਤ ਹੈ ਜੀ, ਆਉਣ ਜਾਣ 'ਚ ਬਹੁਤ ਦਿੱਕਤ ਹੋ ਰਹੀ ਹੈ ਜੀ, ਕੰਮ ਤੇ ਆਉਣ ਜਾਣ ਹੋਏ ਬਹੁਤ ਮੁਸ਼ਕਲ ਹੋ ਰਹੀ ਹੈ।
ਧੁੰਦ ਕਿੰਨੀ ਕੁ ਹੈ?
ਧੁੰਦ ਬਹੁਤ ਆ ਜੀ, ਬੰਦਾ ਨਹੀਂ ਲੱਭ ਰਿਹਾ ਜੀ ਲਾਗੋਂ ਵੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਰਜੁਨ।
ਤੇ ਠੰਡ ਜਿਹੜੀ ਪੈ ਰਹੀ, ਕੀ ਕਹਿਣਾ ਉਹਦੇ ਬਾਰੇ?
ਠੰਡ ਜੀ ਬਹੁਤ ਜ਼ਿਆਦਾ ਪੈਣ ਡਈ ਹੈ, ਬਹੁਤ ਜ਼ਿਆਦਾ। ਦੇਖੋ ਧੁੰਦ ਕਿੰਨੀ ਪੈ ਰਹੀ ਹੈ। ਹਾਂਜੀ।
ਇਹਦੇ ਨਾਲ ਕੋਈ ਫਰਕ ਪਿਆ ਆਉਣ ਜਾਣ ਦੇ ਵਿੱਚ ਤੁਹਾਨੂੰ?
ਬਹੁਤ ਜ਼ਿਆਦਾ, ਮੋਟਰਸਾਈਕਲ ਚਲਾਉਣ 'ਚ ਦਿੱਕਤ ਆਉਂਦੀ ਹੈ ਇੱਦਾਂ।
काम ठीक ही है, ऐसा ही है काम, धुंध में कोई ग्राहक ही नहीं है।
हाँ, तो कैसे फिर कर रहे हो आजकल?
बस साहब, हो रहा टाइम पास।
ग्राहक कितना पहले के मुकाबले?
कम है साहब, धुंध में निकलते ही नहीं ग्राहक।